ਇਹਨੂੰ ਮੁਸਲਮਾਨ ਵੀ ਸਿੱਧਾ ਕਰਦੇ ਨੇ ਅੱਛਾ ਦੱਸਿਓ ਤੁਸੀਂ ਵੀ ਕਦੇ ਕਿਸੇ ਹਿੰਦੂ ਮਹਾਪੁਰਸ਼ ਨੂੰ ਮੁਸਲਮਾਨ ਨੇ ਸਜਦਾ ਕੀਤਾ ਜਾਂ ਕਿਸੇ ਮੁਸਲਮਾਨ ਪੈਗੰਬਰ ਨੂੰ ਕਿਸੇ ਹਿੰਦੂ ਵੀਰ ਨੇ ਸਜਦਾ ਕੀਤਾ ਹੋਵੇ ਨਹੀਂ ਇਹ ਗੁਰੂ ਨਾਨਕ ਹੈ ਜਿਹਦੇ ਅੱਗੇ ਰਾਏ ਬੁਲਾਰ ਵੀ ਝੁਕਦਾ ਹੈ ਇਹ ਗੁਰੂ ਨਾਨਕ ਹੈ ਜਿਹਦੇ ਅੱਗੇ ਗੋਪਾਲ ਪੰਡਾ ਹਿੰਦੂ ਵੀ ਝੁਕਦਾ ਹੈ ਕਿਉਂਕਿ ਗੁਰੂ ਨਾਨਕ ਵਰਗਾ ਕੋਈ ਹੋਇਆ ਹੀ ਨਹੀਂ ਸਭ ਤੋਂ ਵੱਡਾ ਸਤ ਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਗੁਰੂ ਨਾਨਕ ਸਾਹਿਬ ਨਾਲੋਂ ਕੋਈ ਵੱਡਾ ਹੀ ਨਹੀਂ ਐ ਤੇ ਬਾਣੀ ਨੂੰ ਪੁੱਛੀਏ ਵੀ ਕੀ ਗੱਲ ਇਹ ਜੂਣਾ ਉਹਦੇ ਹੁਕਮ 'ਚ ਚੱਲਦੀਆਂ ਸੱਪ ਨੇ ਕਿਦਾਂ ਛਾਇਆ ਕਰਤੀ ਇੱਥੇ ਕਈ ਤਰਕ ਦੀ ਕੈਂਚੀ ਵੀ ਲਈ ਫਿਰਦੇ ਹੁੰਦੇ ਨਾਲੇ ਗੱਪਾਂ ਵੱਢੀ ਜਾਓ ਕਿ ਤੇ ਸੱਪ ਵੀ ਛਾਂ ਕਰਦਾ ਯਾਦ ਰੱਖੀ ਸੱਪ ਛਾਇਆ ਅੱਜ ਜਿਹਦੇ ਤੇ ਕਰ ਰਿਆ ਸੀ ਇਹ ਕੋਈ ਆਮ ਇਨਸਾਨ ਨਹੀਂ ਸੀ ਇਹ ਉਹ ਹੈ ਜਿਹਦੇ ਹੁਕਮ ਦੇ ਵਿੱਚ 84 ਲੱਖ ਜੂਨ ਦੀ پیدائش ਹੁੰਦੀ ਹੈ ਤੇ ਬਾਣੀ ਦਾ ਫਰਮਾਨ ਹੈ ਹੁਕਮੀ ਸਬੇ ਕੂਪ ਜਹ ਹੁਕਮੀਕਾਰ ਕਮਾਹੇ ਉਹ ਗੁਰੂ ਨਾਨਕ ਹੈ ਜਿਹਦੇ ਹੁਕਮ ਵਿੱਚ ਦੁਨੀਆ ਦਾ ਆਗਾਜ਼ ਹੁੰਦਾ ਹੈ ਜਨਮ ਹੁੰਦਾ ਹੈ ਇਹ ਉਹ ਗੁਰੂ ਨਾਨਕ ਹੈ ਜਿਹਦੇ ਹੁਕਮ ਵਿੱਚ ਦੁਨੀਆ ਚੱਲਦੀ ਹੈ ਬਾਏ ਹੁਕਮ ਉਹ ਫਿਸ਼ਟ ਮਾਨ ਆਉਲਰ ਕ੍ਰੀਏਟਡ ਉਹਦਾ ਹੁਕਮ ਹੁੰਦਾ ਹੈ ਤੇ ਦੁਨੀਆ ਪੈਦਾ ਹੁੰਦੀ ਹੈ ਉਹਦਾ ਹੁਕਮ ਮੰਨ ਕੇ ਦੁਨੀਆ ਸਦਾ ਸਜਦੇ ਕਰਦੀ ਹੈ ਤੇ ਸੱਪ ਕੀ ਇੱਥੇ ਕੋਈ ਵੀ ਹੋਵੇ ਗੁਰੂ ਨਾਨਕ ਨੂੰ ਝੁੱਕ ਕੇ ਸਜਦਾ ਕਰੇਗਾ ਹੀ ਕਰੇਗਾ ਕਿਉਂ ਕਰੇਗਾ ਸਭ ਤੇ ਵੱਡਾ ਸਤਗੁਰ ਨਾਨਕ ਜਿਨ ਕਲ ਰਾਖੀ ਮੇਰੀ ਬਾਣੀ ਕਹਿੰਦੀ ਹੈ ਗੁਰੂ ਨਾਨਕ ਨਾਨਕ ਹਰ ਸੋਏ ਗੁਰੂ ਨਾਨਕ ਹੀ ਪਰਮਾਤਮਾ ਹੈ ਰਾਏ ਬੁਲਾਰ ਵਰਗੇ ਝੁੱਕ ਗਏ 84 ਲੱਖ ਜੂਨ ਚੋਂ ਜਿਹੜਾ ਵੀ ਗੁਰੂ ਨਾਨਕ ਦੇ ਦਿਦਾਰੇ ਕਰ ਲੈਂਦਾ ਹੈ ਨਾਨਕ ਜਿਨ ਕੋ ਸਤਗੁਰ ਮਿਲਿਆ ਤਿੰਨ ਕਾ ਲੇਖਾ ਨਿਬੜਿਆ ਉਹਨਾਂ ਦੇ ਲੇਖੇ ਮੁੱਕ ਜਾਂਦੇ ਨੇ ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਸਾਹਿਬ ਇਕਲੌਤੀ ਐਸੀ ਸ਼ਖਸੀਅਤ ਹੋਏ ਨੇ ਜਿਨ੍ਹਾਂ ਨੂੰ ਉਸ ਸਮੇਂ ਦੇ ਦੋ ਮੁੱਖ ਧਰਮਾਂ ਨੇ ਸਿਰ ਝੁਕਾਇਆ ਹੈ। ਹਿੰਦੂ ਵੀ ਝੁਕਦੇ ਸਨ ਬਰਾਬਰ ਸਮਾਨਤਾ ਦਿੱਤੀ। ਇਸਲਾਮ ਦੇ ਮਹਾਪੁਰਸ਼ ਵੀ ਝੁਕਦੇ ਸਨ। ਹਿੰਦੂ ਵੀਰ ਵੀ ਸਜਦਾ ਕਰਨ ਇਸਲਾਮ ਦੇ ਲੋਕ ਵੀ ਸਜਦਾ ਕਰਦੇ। ਤੇ ਭਾਈ ਗੁਰਦਾਸ ਨੇ ਇੱਕ ਗੱਲ ਕਹਿ ਦਿੱਤੀ। ਕਹਿੰਦਾ ਕੱਲਾ ਸਿੱਖਾਂ ਦਾ ਹੀ ਗੁਰੂ ਥੋੜੀ ਐ ਕਰ ਕਰ ਬਾਬਾ ਪੂਜੀਐ ਹਿੰਦੂ ਮੁਸਲਮਾਨ ਸਾਈ ਉਹ ਬਾਬਾ ਘਰ ਘਰ ਪੂਜਿਆ ਗਿਆ ਇੱਕ ਸਤਿਪੁਰਸ਼ ਦੇ ਬੋਲ ਸਨ ਕਹਿੰਦੇ ਨਾਨਕ ਸ਼ਾਹ ਫਕੀਰ ਹਿੰਦੂ ਕਾ ਗੁਰੂ ਮੁਸਲਮਾਨ ਕਾ ਪੀਰ ਮੁਸਲਮਾਨ ਵੀਰਾਂ ਨੇ ਉਸ ਨੂੰ ਪੀਰ ਮੰਨਿਆ ਹਿੰਦੂਆ ਨੇ ਉਸ ਨੂੰ ਗੁਰੂ ਕਰਕੇ ਮੰਨਿਆ ਐਸੇ ਗੁਰੂ ਨਾਨਕ ਸਾਹਿਬ ਜਿਨ੍ਹਾਂ ਨੂੰ ਘਰ ਘਰ ਵਿੱਚ ਪੂਜਿਆ ਗਿਆ ਉਸ ਗੁਰੂ ਨਾਨਕ ਦੀ ਅਜ਼ਮਤ ਬਾਬਤ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਜਿਹ ਠਾਕਰ ਸੁਪਰਸੰਨ ਭਇਓ ਸਤ ਸੰਗਤ ਤਿਹ ਪਿਆਰ ਹਰ ਗੁਰੂ ਨਾਨਕ ਜਿਨ ਪਰਸਿਓ ਤਿਨ ਸਭ ਕੁਲ ਕੀਓ ਉਧਾਰ ਜਿਹੜਾ ਗੁਰੂ ਨਾਨਕ ਦੇ ਚਰਨ ਪਰਸੇਗਾ ਉਹ ਆਪ ਤੇ ਤਰੇਗਾ ਸਭ ਕੁਲ ਕੀਓ ਉਧਾਰ ਕੁਲਾਂ ਦੀਆਂ ਕੁਲਾਂ ਉਹਨਾਂ ਦੀਆਂ ਤਰ ਜਾਂਦੀਆਂ ਨੇ ਗੁਰੂ ਨਾਨਕ ਵਿੱਚ ਇੰਨੀ ਤਾਕਤ ਹੈ ਪਰ ਕਹਿੰਦੇ ਗੁਰਨਾਨਕ ਨੂੰ ਉਹੀ ਜਪ ਸਕਦਾ ਜਿਹਦੇ ਤੇ ਰੱਬ ਖੁਸ਼ ਹੋਵੇ ਇਹ ਗੱਲ ਠੀਕ ਹੈ ਲੱਖ ਤੁਸੀਂ ਜੋਰ ਲਾ ਲਵੋ ਵੀ ਕੱਲ ਤੋਂ ਨਿਤਨੇਮ ਕਰਨਾ ਹੈ ਜਪਜੀ ਸਾਹਿਬ ਪੜ੍ਹਨਾ ਹੈ ਤੇ ਕਈ ਮੇਰੇ ਵਰਗੇ ਵੀਰ ਲਾਰਮ ਵੀ ਲਾਉਂਦੇ ਨੇ ਪਰ ਫਿਰ ਬੰਦ ਕਰ ਬੈਂਦੇ ਹੱਥ ਰਿਆ ਮਾਰ ਕੇ ਫਿਰ ਬੰਦ ਕਰ ਲੈਂਦੇ ਨੇ ਜੇ ਉਠ ਹੀ ਪੈਂਦੇ ਨੇ ਇਸ਼ਨਾਨ ਕਰਨ ਨੂੰ ਚਿੱਤ ਨਹੀਂ ਕਰਦਾ ਜੇ ਵੱਧੋ ਰੁਦੀ ਦਾ ਇਸ਼ਨਾਨ ਕਰ ਹੀ ਲੈਂਦੇ ਨੇ ਤੇ ਚਿੱਤ ਕਰਦਾ ਸੌਂ ਜਾਈਏ ਗੁਰਕਾ ਸਾਹਿਬ ਤੇ ਕਿਤੇ ਚੱਲਿਆ ਨਹੀਂ ਪਾਠ ਕੱਲ ਨੂੰ ਕਰ ਲਵਾਂਗੇ ਕਰਮਾਂ ਵਾਲਾ ਹੈ ਜਿਹੜਾ ਗੁਰੂ ਨਾਨਕ ਨੂੰ ਜਪਦਾ ਹੈ ਜਪੇਗਾ ਉਹ ਜਿਹਦੇ ਤੇ ਰੱਬ ਦੀ ਖੁਸ਼ੀ ਹੈ ਜਿਹਦੇ ਤੇ ਪ੍ਰਮਾਤਮਾ ਪ੍ਰਸੰਨ ਹੈ ਤੇ ਜਿਹੜਾ ਗੁਰੂ ਨਾਨਕ ਨੂੰ ਜਪ ਲਵੇਗਾ ਕੁੱਲਾਂ ਦੀਆਂ ਕੁੱਲਾਂ ਦਾ ਉਧਾਰ ਹੋ ਜਾਵੇਗਾ ਹੀ ਵਿਲ ਬੀ ਮੈਂਸ਼ਿਪੇਟਿਡ ਵਿਦ ਹਿਸ ਇੰਟਾਇਰ ਲਾਈਨੇਜ ਸਾਰੇ ਦੀਆਂ ਸਾਰੀਆਂ ਕੁੱਲਾਂ ਦਾ ਉਧਾਰ ਕਈ ਕਹਿ ਦਿੰਦੇ ਲੈ ਸਾਰਾ ਟੱਬਰ ਪੁੱਠੇ ਕਰਮ ਕਰੇ ਇੱਕ ਬਾਣੀ ਪੜੇ ਤੇ ਕਿਦਾਂ ਤਰ ਜਾਣਗੇ ਇਹ ਤੇ ਹੁਣ ਪਤਾ ਨਹੀਂ ਗੁਰੂ ਗ੍ਰੰਥ ਸਾਹਿਬ ਨੇ ਮੋਹਰ ਲਾ ਦਿੱਤੀ ਹੈ ਹਰ ਗੁਰੂ ਨਾਨਕ ਜਨ ਪਰਸਿਓ ਤਿੰਨ ਸਭ ਕੁਲ ਕੀਓ ਉਧਾਰ ਜਿਹੜਾ ਗੁਰੂ ਨਾਨਕ ਨੂੰ ਜਪੇਗਾ ਸਾਰੇ ਕੁੱਲ ਪਰਿਵਾਰ ਸਾਰਿਆਂ ਦਾ ਉਧਾਰ ਹੋ ਜਾਵੇਗਾ ਗੁਰੂ ਨਾਨਕ ਸਾਹਿਬ ਵਿੱਚ ਇੰਨੀ ਤਾਕਤ ਹੈ ਐਸੀ ਉਹ ਪੌਂਚ ਦੇ ਮਾਲਕ ਐਸੀ ਬਖਸ਼ਿਸ਼ ਦੇ ਮਾਲਕ ਮੇਰੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਹਿਬ ਅਚਾ ਗੁਰੂ ਨਾਨਕ ਸਾਹਿਬ ਦੀ ਜਿਹੜੀ ਅਜ਼ਮਤ ਹੈ ਨਾ ਉਹਦੇ ਬਾਬਤ ਇਤਿਹਾਸਕਾਰਾਂ ਨੇ ਜ਼ਰਾ ਜ਼ਰਾ ਲਿਖ ਲਿਖ ਕੇ ਆਪਣੀ پاک ਕਲਮ ਦੇ ਨਾਲ ਵਡਿਆਈ ਕੀਤੀ ਹੈ ਕੋਈ ਐਸਾ ਕਵੀ ਨਹੀਂ ਹੈ ਕੋਈ ਐਸਾ ਮਹਾਪੁਰਸ਼ ਨਹੀਂ ਹੈ ਜਿਨੇ ਗੁਰੂ ਨਾਨਕ ਦੀ ਵਡਿਆਈ ਨਾ ਕੀਤੀ ਹੋਵੇ ਜਿਨੇ ਗੁਰੂ ਨਾਨਕ ਦੀ ਜੈ ਜੈਕਾਰ ਨਾ ਕੀਤੀ ਹੋਵੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਵਨ ਕਾਲ ਦੇ ਵਿੱਚ ਬੇਅੰਤ ਅਜਮਤਾ ਵਰਤਾਉਂਦੇ ਰਹੇ ਬੇਅੰਤ ਭੁੱਲੇ ੜਕਿਆਂ ਨੂੰ ਸਿੱਧੇ ਰਾਹ ਪਾਉਂਦੇ ਰਹੇ ਇੱਕ ਵਾਰ ਗੁਰੂ ਨਾਨਕ ਦੀਨ ਦੁਨੀਆ ਦੇ ਮਾਲਕ ਮਾਪਿਆਂ ਨੇ ਫਿਰ ਡੰਗਰ ਚਾਰਨ ਕਰ ਦਿੱਤੇ ਅੱਜ ਫੇਰ ਉਹਦੇ ਨਿਰਗੁਣ ਸਰੂਪ ਦੀ ਯਾਦ ਵਿੱਚ ਚੌਂਕੜਾ ਲਾ ਕੇ ਬੈਠ ਗਏ ਤੇ ਜਦੋਂ ਉਹਦੀ ਯਾਰ ਦੇ ਵਿੱਚ ਚੌਂਕੜਾ ਲਾ ਕੇ ਬੈਠੇ ਤੇ ਉਹ ਡੰਗਰਾਂ ਨੇ ਆਂਡੀਆਂ ਗਵਾਂਡੀਆਂ ਦੀਆਂ ਫਸਲਾਂ ਚਰ ਲਈਆਂ। ਉਹ ਜਦੋਂ ਫਸਲਾਂ ਚਰ ਲਈਆਂ ਮਾਲਕਾਂ ਤੇ ਰੌਲਾ ਪਾਉਣਾ ਹੀ ਸੀ ਜਿਨ੍ਹਾਂ ਦੀ ਫਸਲ ਦੇ ਪੱਲੇ ਕੱਖ ਨਾ ਰਿਹਾ। ਉਹ ਸਾਰੇ ਰਾਏ ਬਲਾਰ ਕੋ ਰਾਏ। ਸਾਰੇ ਉਸ ਹਾਕਮ ਦੇ ਕੋਲ ਗਏ। ਆਖਣ ਲੱਗੇ ਜੀ ਸਾਡੀਆਂ ਤੇ ਫਸਲਾਂ ਹੀ ਇਹਦੇ ਡੰਗਰ ਚਰ ਗਏ ਤੇ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਗਿਆ ਤੇ ਦੀਨ ਦੁਨੀਆ ਦੇ ਮਾਲਕ ਕਹਿੰਦੇ ਵੀ ਚਲੋ ਚੱਲ ਕੇ ਦੇਖ ਲੈਨੇ ਆਂ ਉਹ ਤੇ ਅੰਤਰ ਧਿਆਨ ਸਰ ਜਦੋਂ ਬਾਬੇ ਨਾਨਕ ਨੂੰ ਲੈ ਕੇ ਖੇਤਾਂ ਵਿੱਚ ਗਏ ਨਾ ਸਾਰੇ ਤੇ ਗੁਰੂ ਨਾਨਕ ਦੀ ਅਜ਼ਮਤ ਉਥੇ ਵਰਤ ਰਹੀ ਸੀ ਉਹ ਇੰਨੀ ਪਹੁੰਚ ਦਾ ਮਾਲਕ ਸੀ ਉਜੜੀਆਂ ਹੋਈਆਂ ਫਸਲਾਂ ਲਤਾੜੀਆਂ ਹੋਈਆਂ ਡੰਗਰਾਂ ਦੇ ਪੌੜਾਂ ਥੱਲੇ ਫਸਲਾਂ ਜਿਨ੍ਹਾਂ ਦਾ ਖਰਾਕ ਖੋਜ ਮਿਟ ਚੁੱਕਿਆ ਸੀ ਗੁਰੂ ਨਾਨਕ ਦੀ ਇੱਕ ਨਦਰ ਕੀ ਪੈ ਗਈ ਉਹਨਾਂ ਫਸਲਾਂ ਦਾ ਭਾਰ ਉਹਨਾਂ ਫਸਲਾਂ ਦੀ ਉਚਾਈ ਉਹਨਾਂ ਫਸਲਾਂ ਦੇ ਉੱਤੇ ਹੁਸਨ ਅੱਗੇ ਨਾਲੋਂ ਦੂਣਾ ਸੀ ਜਦੋਂ ਵੇਖਿਆ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਦ੍ਰਿਸ਼ਟੀ ਨਾਲੇ ਤੇ ਫਿਰ ਪਰਫੁੱਲਤ ਹੋ ਗਈਆਂ ਨੇ ਰਾਏ ਬਲਾਰ ਨੇ ਤੇ ਉਹ ਫਸਲਾਂ ਦੇ ਮਾਲਕਾਂ ਨੇ ਰਲ ਮਿਲ ਕਰਕੇ ਸਜਦਾ ਕੀਤਾ ਔਰ ਇਸ ਗੱਲ ਦੀ ਸਮਝ ਆ ਗਈ ਵੀ ਗੁਰੂ ਨਾਨਕ ਦੀ ਜਿੱਥੇ ਕਿਰਪਾਲੂ ਨਦਰ ਪੈ ਜਾਂਦੀ ਹੈ ਉਹ ਸੁੱਕੇ ਵੀ ਹਰੇ ਹੋ ਜਾਂਦੇ ਨੇ ਇਹ ਗੁਰੂ ਨਾਨਕ ਦੀ ਪਹੁੰਚ ਹੈ ਇਹ ਗੁਰੂ ਨਾਨਕ ਦੀ ਐਸੀ ਅਦਮਤ ਹੈ ਗੁਰੂ ਨਾਨਕ ਮਹਾਰਾਜ ਉਹ ਤਾਕਤ ਦੇ ਮਾਲਕ ਨੇ ਸੂਕੇ ਕਾਸਟ ਹਰਿਆ ਜਿਹੜੇ ਸੁੱਕਿਆ ਨੂੰ ਹਰੇ ਕਰ ਦਿੰਦੇ ਬਾਣੀ ਨੂੰ ਪੁੱਛੋ ਇਹ ਹੋ ਸਕਦਾ ਕਹਿੰਦੇ ਗੁਰ ਤੇ ਬਾਹਰ ਕਿਸ ਨਹੀਂ ਗੁਰ ਕੀਤਾ ਲੋੜੇ ਸੋ ਹੋਏ ਗੁਰਨਾਨਕ ਦੁਨੀਆ ਤੇ ਜੋ ਚਾਹੇ ਕਰ ਸਕਦਾ ਹੈ ਪਰ ਬਕਾਇਦਾ ਸ਼ਰਤ ਇਹ ਵੀ ਗੁਰੂ ਨਾਨਕ ਦੇ ਗੁਣ ਗਾਉਣੇ ਪੈਂਦੇ ਨੇ ਗੁਰੂ ਨਾਨਕ ਦੇ ਅੱਗੇ ਝੁਕਣਾ ਪੈਂਦਾ ਹੈ ਗੁਰੂ ਨਾਨਕ ਨੂੰ ਪਰਸਣਾ ਪੈਂਦਾ ਉਹਦੀ ਜੈਜਹਿਕਾਰ ਕਰਨੀ ਪੈਂਦੀ ਹੈ ਗੁਰੂ ਨਾਨਕ ਮਹਾਰਾਜ ਕੁੱਲ ਕਾਇਨਾਤ ਦੇ ਮਾਲਕ ਨੇ ਗੁਰੂ ਗੋਬਿੰਦ ਗੋਵਿੰਦ ਗੁਰੂ ਹੈ ਨਾਨਕ ਭੇਦ ਨਾ ਭਾਈ ਗੁਰੂ ਨਾਨਕ ਸਾਹਿਬ ਵਰਗਾ ਕੋਈ ਦੂਸਰਾ ਦੁਨੀਆ ਤੇ ਨਹੀਂ ਹੈ ਉਹਨਾਂ ਦਾ ਜਿਤਨਾ ਵੀ ਤੁਸੀਂ ਇਤਿਹਾਸ ਵੇਖੋਗੇ ਨਾ ਅਸਮਤਾ ਦੇ ਨਾਲ ਉਹ ਸ਼ਰਸਾਰ ਹੋਵੇਗਾ ਕਰਾ ਬਾਤ ਦੇ ਨਾਲ ਉਹ ਭਰਿਆ ਹੋਏਗਾ ਪਰਮਾਤਮਾ ਦੇ ਪੂਲ ਸੱਚਖੰਡ ਵਿੱਚ ਪ੍ਰਗਟ ਹੋਏ ਤੇ ਸਹਿ ਸੁਭਾਈ ਆਪਣੇ ਨਿਰਗੁਣ ਸਰੂਪ ਰੱਬ ਨਾਲ ਗੱਲਾਂ ਕਰਨ ਲੱਗ ਪਏ ਧਿਆਨ ਦਿਓ ਝੋਲੀ ਭਰਦੀ ਕਿਹਦੀ ਹੈ ਰੱਬ ਨਾਲ ਗੁਰੂ ਨਾਨਕ ਸਾਹਿਬ ਆਪਣੇ ਨਿਰਗੁਣ ਸਰੂਪ ਨਾਲ ਜੋਤ ਸਰੂਪ ਨਾਲ ਗੱਲਾਂ ਕਰਦੇ ਨੇ ਉਹਨਾਂ ਆਪ ਲਿਖਿਆ ਕਹਿੰਦੇ ਇਕ ਅਰਜ਼ ਗੁਫਤੰਗ ਪੇਸ ਤੋ ਦਰਗੋਸ ਕੁੰ ਕਰਤਾਰ ਐ ਪ੍ਰਮਾਤਮਾ ਇੱਕ ਅਰਜ਼ ਇੱਕ ਅਰਦਾਸ ਹੈ ਤੇਰੇ ਅੱਗੇ ਫਾਰਸੀ ਦੇ ਬੋਲ ਨੇ ਕਈ ਮੂਰਖ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਗੋਪਾਲ ਪਾਂਦੇ ਕੋਲ ਪੜਨ ਗਏ ਉਹ ਪੜ ਕੇ ਨਾ ਆਏ ਜੀ ਉਹ ਤੇ ਅਨਪੜ ਸਨ ਉਹਨਾਂ ਨੂੰ ਇਹ ਸਮਝ ਨਹੀਂ ਹੈ ਵੀ ਦੁਨੀਆ ਤੇ ਜਿੰਨੇ ਵੀ ਇਲਮ ਨੇ ਭਾਸ਼ਾਵਾਂ ਨੇ ਉਹ ਪ੍ਰਮਾਤਮਾ ਨੇ ਬਣਾਈਆਂ ਨੇ ਸ਼ਨਾ ਸਿੰਦੇ ਇਲਮੇ ਆਲਮ ਖੁਦਾ ਹੈ ਪ੍ਰਮਾਤਮਾ ਸਾਰੇ ਇਲਮ ਬਣਾਉਣ ਵਾਲਾ ਹੈ ਤੇ ਸਾਰਿਆਂ ਇਲਮਾਂ ਨੂੰ ਬਣਾਉਣ ਵਾਲਾ ਪਰਮਾਤਮਾ ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ ਗੁਰੂ ਨਾਨਕ ਬਣ ਕੇ ਦੁਨੀਆ ਤੇ ਆਇਆ ਬਾਣੀ ਨੇ ਕਿਹਾ ਇਹ ਸਭ ਤੇ ਵੱਡਾ ਹੈ ਸਭ ਤੇ ਵੱਡਾ ਸਤਗੁਰ ਨਾਨਕੇ ਸਭ ਤੋਂ ਵੱਡਾ ਹੈ ਤੇ ਸਾਰੇ ਇਲਮ ਬਣਾਉਣ ਵਾਲਾ ਹੈ ਇਹਨੂੰ ਭਲਾ ਕਿਸੇ ਚੰਮ ਦੇ ਲਫਾਵੇ ਕੋਲੋਂ ਪੜ੍ਹਨ ਦੀ ਕੀ ਲੋੜ ਪੈਗੀ ਪੜ੍ਹਦੇ ਨੇ ਅਧੂਰੇ ਸਾਡੇ ਵਰਗੇ ਆਪਾਂ ਨੂੰ ਪੜ੍ਹਨਾ ਪੈਂਦਾ ਕਿਉਂਕਿ ਸਾਡੇ 'ਚ ਅਧੂਰਾਪਨ ਹੈ ਗੁਰੂ ਨਾਨਕ ਪੂਰਾ ਹੈ ਯਾਦ ਰੱਖਿਓ ਉਹ ਜਿਹੜੇ ਕਹਿ ਦਿੰਦੇ ਬਾਬਾ ਨਾਨਕ ਪੜਿਆ ਨਹੀਂ ਤੇ ਕਿਤੇ ਗੁਰੂ ਨਾਨਕ ਦੀ ਕਲਮ ਚੋਂ ਪ੍ਰਗਟ ਹੋਏ ਬੋਲ ਵੇਖੋ ਫਾਰਸੀ ਕੀ ਅਰਬੀ ਕੀ ਸਹਿਸਕ੍ਰਿਤੀ ਪੜ ਪੁਸਤਕ ਸੰਦੇ ਆਬਾਦਮ ਸਲ ਪੂਜਸ ਬਗਲ ਸਮਾਦਮ ਸ਼ਾਇਦ ਜਿਹੜੇ ਨਿੰਦਕ ਕਹਿੰਦੇ ਬਾਬਾ ਨਾਨਕ ਪੜਿਆ ਨਹੀਂ ਉਹਨਾਂ ਨੂੰ ਇਹ ਸ਼ੁੱਧ ਪੜਨਾ ਵੀ ਨਹੀਂ ਆਉਣਾ ਕੀ ਲਿਖ ਗਿਆ ਬਾਬਾ ਨਾਨਕ ਪੰਜਾਬੀ ਵਿੱਚ ਗੁਰਮੁਖੀ ਵਿੱਚ ਫਾਰਸੀ ਵਿੱਚ ਸਹਿਸਕ੍ਰਿਤੀ ਵਿੱਚ ਸੰਸਕ੍ਰਿਤ ਵਿੱਚ ਜਦੋਂ ਵੀ ਗੁਰਨਾਨਕ ਨੇ ਕਲਮ ਚੁੱਕੀ ਹੈ ਉਹਦੀ ਕਲਮ ਦਾ ਮੁਕਾਬਲਾ ਕੋਈ ਕਰ ਨਹੀਂ ਸਕਦਾ ਉਹਦੇ پاک ਬੋਲ ਨੇ ਯਕ ਅਰਜ ਗੁਫਤੰਗ ਪੇਸ਼ ਤੋ ਦਰਗੋਸ਼ ਕੁੰਨ ਕਰਤਾਰ ਐ ਪ੍ਰਮਾਤਮਾ ਯਕ ਅਰਜ ਤੇਰੇ ਕੋਲ ਕਰਜ਼ ਹੈ ਪੇਸ਼ ਤੋ ਤੇਰੇ ਪਾਸ ਦਰਗੋਸ਼ ਕੁੰਨ ਕਰਤਾਰ ਕੰਨ ਨੇੜੇ ਕਰ ਮੇਰੇ ਤੇਰੇ ਨਾਲ ਕੋਈ ਗੱਲ ਕਰਾਂ ਤੇ ਉਹ ਗੱਲ ਸੁਣਦਾ ਵੀ ਹੈ ਪ੍ਰਮਾਤਮਾ ਦਾ ਇੱਕ ਸੁਭਾਅ ਹੈ ਉਹ ਅਰਦਾਸ ਸੁਣਦਾ ਹੈ ਗੁਰੂ ਨਾਨਕ ਸਾਹਿਬ ਤੇ ਖੈਰ ਉਹਦੇ ਸਰਗੁਣ ਸਰੂਪ ਨੇ ਨਿਰਗੁਣ ਆਪ ਸਰਗੁਣ ਭੀ ਉਹੀ ਉਤੇ ਇੱਕ ਮਿਕ ਨੇ ਪ੍ਰਮਾਤਮਾ ਸਾਹਮਣੇ ਸਤਖੰਡ ਚ ਪ੍ਰਗਟ ਹੋਏ ਨਿਰਗੁਣ ਸਰੂਪ ਸਾਹਮਣੇ ਤੇ ਪ੍ਰਮਾਤਮਾ ਨੂੰ ਆਖਣ ਲੱਗੇ ਜੀ ਉਪਦੇਸ਼ ਦਿਓ ਤੁਸੀਂ ਸਾਡੇ ਗੁਰੂ ਹੋ ਤੇ ਫਿਰ ਮੈਂ ਗਾਂਵ ਉਪਦੇਸ਼ ਦਮਾ ਤੇ ਪਰਮਾਤਮਾ ਕਹਿੰਦੇ ਗੁਰੂ ਨਾਨਕ ਸਾਹਿਬ ਤੁਸੀਂ ਸਾਡਾ ਸਤਿਗੁਰੂ ਅਵਤਾਰ ਹੋ ਸਾਡੀ ਜਾਇਦਾਦ ਤੁਹਾਡੀ ਜਾਇਦਾਦ ਹੈ ਸਾਡੀ ਅਸਮਤ ਤੁਹਾਡੀ ਅਸਮਤ ਹੈ ਸਾਡੀ ਕਲਾ ਤੁਹਾਡੀ ਕਲਾ ਹੈ ਆਉਂਦਾ ਨਾ ਗੁਰੂ ਰਾਮਦਾਸ ਬਾਬਤ ਪੂਰੀ ਹੋਈ ਕਰਾ ਮਾਤ ਆਪ ਸਿਰਜਣਹਾਰ ਹੈ ਧਾਰਿਆ ਇਹ ਸਿਰਜਣਹਾਰ ਨਹੀਂ 10 ਜਾਮੇ ਪਹਿਨੇ ਨੇ ਗੁਰੂ ਨਾਨਕ ਤੋਂ ਗੁਰੂ ਗੋਬਿੰਦ ਸਿੰਘ ਤੱਕ ਤੇ ਸਾਰੀ ਕਰਾਮਾਤ ਲੈ ਕੇ ਤੇ ਤੁਹਾਡੇ ਮੇਰੇ ਵਿੱਚ ਫਰਕ ਕੋਈ ਨਹੀਂ ਜਾਓ ਜਾ ਕੇ ਦੁਨੀਆ ਨੂੰ ਤਾਰੋ ਸਿੱਧੇ ਰਸਤੇ ਲਾਓ ਕਰਤੇ ਨਾਲ ਜੋੜੋ ਕਰਤ ਨਾਲੋਂ ਤੋੜੋ ਉਥੇ ਤਿੰਨ ਬਚਨ ਪਰਮਾਤਮਾ ਨੇ ਗੁਰੂ ਨਾਨਕ ਸਾਹਿਬ ਨੂੰ ਕਹੇ ਧਿਆਨ ਦਿਓ ਜੇ ਤਿੰਨ ਖਾਨੇ ਵਿੱਚ ਪੈ ਗਏ ਝੋਲੀਆਂ ਭਰੀਆਂ ਹੀ ਰਹਿਣਗੀਆਂ ਆਪਣੀਆਂ ਕਹਿੰਦੇ ਜਿਸ ਉਪਰ ਤੇਰੀ ਨਜ਼ਰ ਗੁਰੂ ਨਾਨਕ ਸਾਹਿਬ ਨੂੰ ਪਰਮਾਤਮਾ ਕਹਿੰਦੇ ਜਿਸ ਉਪਰ ਤੇਰੀ ਨਜ਼ਰ ਤੇਸ ਉਪਰ ਮੇਰੀ ਨਜ਼ਰ ਆਇਆ ਗੁਰੂ ਨਾਨਕ ਜਿਹਦੇ ਤੇ ਤੇਰੀ ਨਦਰ ਕਿਰਪਾਮਈ ਹੈ ਇੱਕ ਤੇ ਨਦਰ ਹੁੰਦੀ ਉਪਠੀ ਤੇ ਇੱਕ ਨਦਰ ਹੁੰਦੀ ਹੈ ਪ੍ਰੇਮ ਨਾਲ ਭਰੀ ਜਿਹਦੇ ਤੇ ਤੇਰੀ ਨਦਰ ਸਵੱਲੀ ਹੈ ਨਾ ਜਿਹਦੇ ਤੇ ਤੂੰ ਰਾਜੀ ਹੈ ਉਹਦੇ ਤੇ ਰੱਬ ਵੀ ਰਾਜੀ ਹੈ ਜਿਹਦੇ ਤੇ ਤੇਰੀ ਨਦਰ ਸੁਵਲੀ ਨਹੀਂ ਨਦਰ ਉਪਠੀ ਐ ਜਿਹਦੇ ਤੇ ਤੂੰ ਖੁਸ਼ ਨਹੀਂ ਜਿਹੜਾ ਤੈਨੂੰ ਨਾਰਾਜ਼ ਕਰ ਬੈਠਿਆ ਉਹ ਰੱਬ ਨੂੰ ਕਦੇ ਵੀ ਮਨਾ ਨਹੀਂ ਸਕੇਗਾ ਜਿਸ ਉਪਰ ਤੇਰੀ ਨਜ਼ਰ ਤਿਸ ਉਪਰ ਮੇਰੀ ਨਜ਼ਰ ਜਿਸ ਉਪਰ ਤੇਰਾ ਕਰਮ ਤਿਸ ਉਪਰ ਮੇਰਾ ਕਰਮ ਕਰਮ ਕਹਿੰਦੇ ਨੇ ਕਿਰਪਾ ਕਰਨੀ ਝੋਲੀਆਂ ਪਰਨੀਆ ਬਖਸ਼ਿਸ਼ ਕਰਨ ਬਖਸ਼ੀਸ਼ ਆਇਆ ਗੁਰੂ ਨਾਨਕ ਜਿਹਦੇ ਤੇ ਤੂੰ ਕਰਮ ਕਰ ਦਵੇਂ ਤੂੰ ਬਖਸ਼ਿਸ਼ ਕਰ ਦਵੇਂ ਜਿਹਦੀਆਂ ਤੂੰ ਝੋਲੀਆਂ ਭਰਨੀਆਂ ਚਾਵੇਂ ਉਹਦੀਆਂ ਹੀ ਝੋਲੀਆਂ ਮੈਂ ਭਰਾਂਗਾ ਤੇ ਜਿਹਦੀ ਝੋਲੀ ਤੂੰ ਸਖਣੀ ਕਰਨੀ ਹੈ ਉਹਦੀ ਇੱਕ ਨਿਮਕ ਪਰ ਵਿੱਚ ਹੀ ਖਾਲੀ ਕਰ ਦਵਾਂਗਾ ਮੈਂ ਉਹਦਾ ਸੁਭਾਅ ਹੈ ਗੁਰੂ ਨਾਨਕ ਦੀ ਨਦਰ ਸਵੱਲੀ ਹੋਵੇ ਤੇ ਰੀਤੇ ਭਰੇ ਭਰੇ ਸਖਨਾਵੇ ਖਾਲੀ ਭਾਂਡੇ ਭਰ ਦਿੰਦਾ ਹੈ ਕੱਖ ਤੋਂ ਤਾਰ ਬਖਸ਼ ਦਿੰਦਾ ਹੈ ਤੇ ਜਿਨ੍ਹਾਂ ਤੇ ਗੁਰੂ ਨਾਨਕ ਸ਼ਹਿਬ ਰਹਿਮ ਨਾ ਕਰਨ ਕਿਰਪਾ ਨਾ ਕਰਨ ਜਿਨ੍ਹਾਂ ਤੇ ਗੁਰੂ ਨਾਨਕ ਖੁਸ਼ ਨਾ ਵੇ ਕਰਮ ਨਾ ਕਰੇ ਉਹਦੇ ਤੇ ਰੱਬ ਵੀ ਖੁਸ਼ ਨਹੀਂ ਜੇ ਹੁੰਦਾ ਜਿਨੇ ਬਾਬਾ ਨਾਨਕ ਗੁੱਸੇ ਕਰ ਲਿਆ ਉਹਦਾ ਰੱਬ ਵੀ ਰੁਸ ਗਿਆ ਜਿਸ ਉਪਰ ਤੇਰੀ ਨਜ਼ਰ ਤਿਸ ਉਪਰ ਮੇਰੀ ਨਜ਼ਰ ਜਿਸ ਉਪਰ ਤੇਰਾ ਕਰਮ ਤਿਸ ਉਪਰ ਮੇਰਾ ਕਰਮ ਤੇ ਜਿਹੜਾ ਤੀਜਾ ਲਬਜ਼ ਅਕਾਲ ਪੁਰਖ ਨੇ ਆਖਿਆ ਨਾ ਉਹਦੇ ਨਾਲ ਰਲਦੀਆਂ ਮਿਲਦੀਆਂ ਪੰਕਤੀਆਂ ਉਸ ਵਿਚਾਰ ਧਾਰਾ ਦੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਮਿਲ ਜਾਂਦੀਆਂ ਨੇ ਬਾਬਾ ਨਾਨਕ ਨੂੰ ਅਕਾਲ ਪੁਰਖ ਆਖਣ ਲੱਗੇ ਮੇਰਾ ਨਾਉ ਪਾਰ ਬ੍ਰਹਮ ਪਰਮੇਸ਼ਰ ਤੇਰਾ ਨਾਉ ਗੁਰ ਪਰਮੇਸ਼ਰ ਮੈਂ ਸ਼ਰੀਰਾਂ ਤੋਂ ਪਰੇ ਉਪਰਾਮ माया ਤੋਂ ਪਰੇ پار ਬ੍ਰह्म ਜੋ ਬ੍ਰह्म ਤੋਂ ਪਰੇ ਰਚਨਾ ਤੋਂ ਪਰੇ ਮੇਰਾ ਨਾਮ ਪਾਰ ਬ੍ਰह्म ਪਰਮੇਸ਼ਰ ਹੈ ਤੇ ਤੇਰਾ ਨਾਮ ਗੁਰ ਪਰਮੇਸ਼ਰ ਹੈ ਮੇਰਾ ਗੁਰੂ ਸਰੂਪ ਹੈ ਤੂੰ ਜੋ ਅਗਿਆਨ ਨੂੰ ਖਹਿ ਕਰਦਾ ਹੈ ਗਿਆਨ ਬਖਸ਼ਦਾ ਹੈ ਤੇਰੇ ਤੇ ਮੇਰੇ ਵਿੱਚ ਰੰਚਕ ਮਾਤਰ ਵੀ ਫਰਕ ਨਹੀਂ ਹੈ ਮੁਕਤੀ ਗੱਲ ਇਹ ਹੈ ਜਿਹੜਾ ਗੁਰੂ ਨਾਨਕ ਨੂੰ ਰਿਝਾ ਲਵੇ ਖਾ ਉਹਦੇ ਤੇ ਰੱਬ ਰੀਝ ਪਵੇਗਾ ਤੇ ਜਿਹਨੇ ਬਾਬੇ ਨਾਨਕ ਨੂੰ ਗੁਣਗਾ ਕੇ ਖੁਸ਼ ਨਾ ਕੀਤਾ ਜਿਹਦੇ ਨਾਲ ਬਾਬਾ ਨਾਨਕ ਨਾਰਾਜ਼ ਹੋ ਗਿਆ ਸਮਝ ਲਿਓ ਰੱਬ ਵੀ ਰੋਸ ਜਾਵੇਗਾ ਜਿਹਦੇ ਨਾਲ ਰੱਬ ਰੋਸ ਗਿਆ ਫਿਰ ਉਹਦੇ ਪੱਲੇ ਕੁਝ ਨਹੀਂ ਜੇ ਰਹਿੰਦਾ